ਫਰੀਦਕੋਟ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੈਂਚੀ 'ਚੋਂ ਕੁਝ ਅੰਗ ਗਾਇਬ ਹੋਣ ਕਰਕੇ ਸਿੱਖ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ ਹੈ। ਦਰਅਸਲ ਕਰਮਜੋਗੀ ਸਿੰਘ ਨਾਮ ਦੇ ਵਿਅਕਤੀ ਨੇ ਬਾਜ਼ਾਰ 'ਚੋਂ ਗੁਰਬਾਣੀ ਪੜ੍ਹਨ ਲਈ ਸੈਂਚੀ ਭਾਗ ਦੂਜਾ ਖਰੀਦਿਆ ਸੀ, ਜਿਸ 'ਚੋਂ ਤੀਹ ਤੋਂ ਪੈਂਤੀ ਅੰਗ ਗਾਇਬ ਸਨ। ਇਸ ਮਾਮਲੇ ਸੰਬੰਧੀ ਕਰਮਜੋਗੀ ਸਿੰਘ ਤੇ ਬਾਬਾ ਅਵਤਾਰ ਸਿੰਘ ਨੇ ਇਸ ਮਾਮਲੇ ਤੇ ਐਸਜੀਪੀਸੀ ਨੂੰ ਕਾਰਵਾਈ ਕਰਨ ਲਈ ਕਿਹਾ ਹੈ।
ਹਾਂਜੀ, ਇਹ ਤਾਂ ਇਹ ਗ੍ਰੰਥ ਜੀ ਇਹ ਚਤਰ ਸਿੰਘ ਜੀ ਦੇ ਤੇ ਉਹਨਾਂ ਦਾ ਛਪਿਆ ਹੋਇਆ ਹੈ ਐਡੀਸ਼ਨ ਪ੍ਰੈਸ ਦਾ, ਔਰ ਅਸੀਂ ਇੱਥੇ ਲੋਕਲ ਪੰਜਾਬੀ ਪੁਸਤਕ ਭੰਡਾਰ ਜੋ ਹੈ ਉਹਨਾਂ ਤੋਂ ਅਸੀਂ ਇਹ ਪਰਚੇਜ ਕੀਤਾ ਸੀਗਾ। ਪਹਿਲਾਂ ਅ, ਦੋਨੇ ਸੈਂਚੀਆਂ ਲਿਆਂਦੀਆਂ ਸੀ, ਫਿਰ ਕੱਲ ਅਸੀਂ ਜਾ ਕੇ ਉਹਨਾਂ ਨੂੰ ਦੋ ਦਿਨ ਅਸੀਂ ਕਿਹਾ ਵੀ ਇਹ ਸੈਸ- ਅ, ਮਤਲਬ ਜਿਹੜੀ ਸੈਂਚੀ ਭਾਗ ਦੇ ਵਿੱਚ ਬਾਣੀ ਨਹੀਂ ਹੈ ਤੇ।
ਇਹ ਸ਼੍ਰੋਮਣੀ ਕਮੇਟੀ ਦੀ ਅ, ਗਲਤੀ ਆ, ਕਿਉਂਕਿ ਉਹ ਇੰਨਾ ਉਹਦਾ ਬਜਟ ਆਪਦੀ ਪ੍ਰੈਸ ਲਾਵੇ, ਉਹਨਾਂ ਕੋਲੇ ਪੈਸਾ ਵਾਧੂ ਆ, ਉਹੀ ਅ, ਜਿੰਨੇ ਨਿਤਨੇਮ ਗੁਰੂ ਗ੍ਰੰਥ ਸਾਹਿਬ ਦੇ ਭਾਗ ਤਿਆਰ ਕਰਨ। ਇਹਦੀ ਸ਼੍ਰੋਮਣੀ ਕਮੇਟੀ ਔਰ ਬਣਦੀ ਜਿਹੜੀ ਸਜ਼ਾ ਨਾਲ ਦੀ ਨਾਲ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਵਾਲੇ ਆ, ਉਹਨਾਂ ਨੇ ਪਹਿਲਾਂ ਵੀ ਬਹੁਤ ਗਲਤੀਆਂ ਕੀਤੀਆਂ, ਉਹਨਾਂ ਦਾ ਵੀ ਜਿਹੜਾ ਲਾਇਸੈਂਸ ਆ ਉਹ ਪ੍ਰੈਸ ਦਾ ਉਹ ਰੱਦ ਹੋਣਾ ਚਾਹੀਦਾ।
ਫਿਲਹਾਲ ਇਹ ਸੈਂਚੀ ਗੁਰਦੁਆਰਾ ਸਾਹਿਬ 'ਚ ਰੱਖ ਦਿੱਤੀ ਗਈ ਹੈ। ਦੱਸਣਯੋਗ ਹੈ ਕਿ ਭਾਈ ਜੀਵਨ ਸਿੰਘ, ਭਾਈ ਚਤਰ ਸਿੰਘ ਅੰਮ੍ਰਿਤਸਰ ਵਾਲਿਆਂ ਦੀ ਪ੍ਰਿੰਟਿੰਗ ਪ੍ਰੈਸ ਤੋਂ ਸੈਂਚੀਆਂ ਅਤੇ ਧਾਰਮਿਕ ਗ੍ਰੰਥਾਂ ਤੇ ਡਾਇਰੀਆਂ ਦੀ ਛਪਾਈ ਹੁੰਦੀ ਹੈ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।